ਦੇ ਚਰਨੀ ਜੇ ਸੁੱਖ ਲੈਣੇ ਨੇ, ਓਏ ਲੱਗ ਜਾ ਗੁਰਾਂ ਦੇ ਚਰਨੀ ਜੇ ਸੁੱਖ ਲੈਣੇ ਨੇ।
ਲੱਗ ਜਾ ਗੁਰਾਂ ਦੇ ਚਰਨੀ ਜੇ ਸੁੱਖ ਲੈਣੇ ਨੇ, ਲੱਗ ਜਾ ਗੁਰਾਂ ਦੇ ਚਰਨੀ
ਜੇ ਸੁੱਖ ਲੈਣੇ ਨੇ।
ਲੱਗ ਜਾ ਗੁਰਾਂ ਦੇ ਚਰਨੀ ਜੇ ਸੁੱਖ ਲੈਣੇ ਨੇ, ਲੱਗ ਜਾ ਗੁਰਾਂ ਦੇ ਚਰਨੀ ਜੇ ਸੁੱਖ ਲੈਣੇ ਨੇ।
ਲੱਗ ਜਾ ਗੁਰਾਂ ਦੇ ਚਰਨੀ ਜੇ ਸੁੱਖ ਲੈਣੇ ਨੇ, ਓਏ ਲੱਗ ਜਾ ਗੁਰਾਂ ਦੇ ਚਰਨੀ ਜੇ ਸੁੱਖ ਲੈਣੇ ਨੇ।
ਲੱਗ ਜਾ ਗੁਰਾਂ ਦੇ ਚਰਨੀ ਜੇ ਸੁੱਖ ਲੈਣੇ ਨੇ, ਲੱਗ ਜਾ ਗੁਰਾਂ ਦੇ ਚਰਨੀ ਜੇ
ਲੈਣੇ ਨੇ।
ਲੱਗ ਜਾ ਗੁਰਾਂ ਦੇ ਚਰਨੀ ਜੇ ਸੁੱਖ ਲੈਣੇ ਨੇ, ਲੱਗ ਜਾ ਗੁਰਾਂ ਦੇ ਚਰਨੀ ਜੇ ਸੁੱਖ ਲੈਣੇ ਨੇ।
ਲੱਗ ਜਾ ਗੁਰਾਂ ਦੇ ਚਰਨੀ, ਲੱਗ ਜਾ ਗੁਰਾਂ ਦੇ ਚਰਨੀ, ਲੱਗ ਜਾ ਗੁਰਾਂ ਦੇ ਚਰਨੀ, ਲੱਗ ਜਾ ਗੁਰਾਂ ਦੇ ਚਰਨੀ।
ਲੱਗ ਜਾ ਗੁਰਾਂ ਦੇ ਚਰਨੀ, ਲੱਗ ਜਾ ਗੁਰਾਂ ਦੇ ਚਰਨੀ, ਲੱਗ ਜਾ ਗੁਰਾਂ ਦੇ ਚਰਨੀ,
ਲੱਗ ਜਾ ਗੁਰਾਂ ਦੇ ਚਰਨੀ,
ਲੱਗ ਜਾ ਗੁਰਾਂ ਦੇ ਚਰਨੀ, ਲੱਗ ਜਾ ਗੁਰਾਂ ਦੇ ਚਰਨੀ, ਲੱਗ ਜਾ ਗੁਰਾਂ ਦੇ ਚਰਨੀ, ਲੱਗ ਜਾ ਗੁਰਾਂ ਦੇ ਚਰਨੀ,
ਲੱਗ ਜਾ ਗੁਰਾਂ ਦੇ ਚਰਨੀ ਤੂੰ ਜੇ ਸੁੱਖ ਲੈਣੇ, ਲੱਗ ਜਾ ਗੁਰਾਂ ਦੇ ਚਰਨੀ ਜੇ ਸੁੱਖ ਲੈਣੇ ਨੇ।
ਲੱਗ ਜਾ ਗੁਰਾਂ ਦੇ ਚਰਨੀ ਜੇ ਸੁੱਖ ਲੈਣੇ ਨੇ, ਲੱਗ ਜਾ ਗੁਰਾਂ ਦੇ ਚਰਨੀ ਜੇ
ਸੁੱਖ ਲੈਣੇ
ਨੇ। ਹਾਂ,
ਲੱਗ ਜਾ ਗੁਰਾਂ ਦੇ ਚਰਨੀ ਜੇ ਸੁੱਖ ਲੈਣੇ ਨੇ, ਲੱਗ ਜਾ ਗੁਰਾਂ ਦੇ ਚਰਨੀ ਜੇ ਸੁੱਖ ਲੈਣੇ ਨੇ।
ਸਤਿਗੁਰਾਂ ਦੇ ਚਰਨਾਂ ਦੇ ਵਿੱਚ ਜਿਹੜਾ ਵੀ ਪਿਆਰ ਦੇ ਨਾਲ, ਸ਼ਰਧਾ ਦੇ ਨਾਲ ਅਰਦਾਸ ਬੇਨਤੀ ਜੋਦੜੀ ਕਰਦਾ ਹੈ, ਉਹਨਾਂ ਦੀਆਂ ਝੋਲੀਆਂ ਦੇ ਵਿੱਚ ਗੁਰੂ ਸਾਹਿਬ ਜੀ ਰਹਿਮਤਾਂ ਪਾਉਂਦੇ ਨੇ। ਹਰੇਕ ਦਾਤ ਮਾਲਕ ਦੇ ਘਰੇ ਹੈ, ਪਰ ਕਈ ਵਾਰ ਸਾਨੂੰ ਮੰਗਣਾ ਨਹੀਂ ਆਉਂਦਾ। ਇਹਦੇ ਘਰੇ ਦਾਤਾਂ ਦਾ ਘਾਟਾ ਨਹੀਂ। ਆਪਾਂ ਦੇਖਿਆ ਹੋਣਾ ਕਈ ਵਾਰ ਮੰਗਤਾ ਇਦਾਂ ਦਾ ਸਾਨੂੰ ਮਿਲਦਾ ਹੈ, ਆਪਾਂ ਘਰੇ ਬੈਠੇ ਆ ਜਾਂ ਗੱਡੀ ਡਰਾਈਵਿੰਗ ਕਰਦੇ ਆ ਜਾਂ ਸਫ਼ਰ ਤੇ ਜਾ ਰਹੇ ਆ, ਕਈ ਵਾਰ ਇਦਾਂ ਦਾ ਮੰਗਤੇ ਦਾ ਫੇਸ ਆਪਾਂ ਦੇਖਦੇ ਆ, ਉਹ ਜਦੋਂ ਮੰਗਦਾ ਹੁੰਦਾ ਨਾ, ਆਪਣਾ ਮਨ ਕਰਦਾ ਯਾਰ ਦੇ ਦਈਏ ਇਹਨੂੰ ਕੁਝ। ਆਖੋ ਸਤਨਾਮ
ਵਾਹਿਗੁਰੂ ਜੀ।
ਦੇ ਦਈਏ ਇਹਨੂੰ। ਉਹਦੀਆਂ ਗੱਲਾਂ ਤੋਂ ਵੇਖ ਕੇ, ਉਹਦੇ ਹਾਵ ਭਾਵ ਨੂੰ ਦੇਖ ਕੇ ਮਨ ਕਰ ਆਉਂਦਾ। ਦੇਖੋ ਆਪਾਂ ਦੁਨਿਆਵੀ ਇੱਕ ਮੰਗਤੇ ਤੇ ਤਰਸ ਕਰ ਲਿਆ, ਆਪਾਂ ਪੰਜ ਦਸ ਸੌ ਰੁਪਈਆ ਦਿੱਤਾ, ਤੇ ਆਪਾਂ ਵੀ ਇਹਦੇ ਦਰ ਦੇ ਮੰਗਤੇ ਹੀ ਆ ਨਾ। ਆਖੋ ਸਤਨਾਮ ਗੁਰਬਾਣੀ ਦਾ ਬਚਨ ਹੈ, ਜਗਤ ਭਿਖਾਰੀ ਫਿਰਤ ਹੈ, ਸਭ ਕੋ ਦਾਤਾ
ਸ਼੍ਰੀ ਵਾਹਿਗੁਰੂ ਜੀ। ਫਿਰਤ ਹੈ ਰਾਮ।
ਸਾਰਿਆਂ ਨੂੰ ਦਾਤਾਂ ਦੇਣ ਵਾਲਾ ਇੱਕ ਅਕਾਲ ਪੁਰਖ ਵਾਹਿਗੁਰੂ ਹੈ। ਸਾਨੂੰ ਮੰਗਣਾ ਅਜੇ ਇਹਦੇ ਘਰੇ ਕਿਸੇ ਚੀਜ਼ ਦਾ ਘਾਟਾ ਨਹੀਂ। ਆਪਾਂ ਆਨੰਦ ਸਾਹਿਬ ਦਾ ਪਾਠ ਪੜ੍ਹਦੇ ਆਂ ਜਾਂ ਤੁਸੀਂ ਸੁਣਦੇ ਹੋ, ਉਹਦੇ ਵਿੱਚ ਗੁਰੂ ਅਮਰਦਾਸ ਮਹਾਰਾਜ ਜੀ ਆਖਦੇ ਨੇ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ।
ਘਰ
ਉਹ ਕਿਹੜੀ ਦਾਤ ਹੈ ਮਾਲਕ ਦੀ ਜਿਹੜੀ ਤੁਹਾਡੇ ਘਰੇ ਹੈ ਨਹੀਂ? ਸਭ ਦਾਤਾਂ ਨੇ, ਪਰ ਸਾਨੂੰ ਕਈ ਵਾਰ ਮੰਗਣਾ ਨਹੀਂ ਆਉਂਦਾ। ਯਾਦ ਰੱਖਿਓ, ਮੈਂ ਬੜੇ ਵਾਰੀ ਬੇਨਤੀ ਕਰਦਾ ਹੁੰਦਾ, ਮੰਗਤੇ ਨੂੰ ਦੋ ਗੱਲਾਂ ਮਾਰਦੀਆਂ ਨੇ। ਸੁਣਿਓ, ਮੰਗਤੇ ਨੂੰ ਦੋ ਗੱਲਾਂ ਮਾਰਦੀਆਂ ਨੇ। ਉਹ ਕਿਹੜੀਆਂ? ਕਹਿੰਦੇ ਇੱਕ ਤੇ ਮੰਗਤੇ ਨੂੰ ਕਹਿੰਦੇ ਆਕੜ ਮਾਰ ਜਾਂਦੀ ਹੈ, ਤਾਂ ਵੀ ਖੈਰ ਨਹੀਂ ਪੈਂਦੀ। ਇੱਕ ਮੰਗਤੇ ਨੂੰ ਸੰਗ ਮਾਰਦੀ ਹੈ। ਉਹ ਕਿਵੇਂ? ਮੰਨ ਕੇ ਚੱਲੋ ਆਪਾਂ ਘਰੇ ਬੈਠੇ ਆਂ, ਆਪਣੇ ਬੂਹੇ ਤੇ ਕੋਈ ਮੰਗਤਾ ਆ ਜੇ। ਹੁਣ ਮੰਗਤਾ ਤੇ ਆ ਗਿਆ, ਉਹਨੂੰ ਲੋੜ ਹੈ, ਰੋਟੀ ਦੀ ਲੋੜ ਹੈ, ਕੱਪੜੇ ਦੀ ਲੋੜ ਹੈ ਜਾਂ ਮਾਇਆ ਦੀ ਲੋੜ ਹੈ। ਹੁਣ ਲੋੜ ਕਰਕੇ ਤਾਂ ਤੇਰੇ ਬੂਹੇ ਤੇ ਆ ਗਿਆ, ਪਰ ਉਹਦਾ ਹੌਸਲਾ ਨਹੀਂ ਪੈਂਦਾ, ਸੰਗੀ ਜਾਂਦਾ ਹੈ, ਮੰਗਦਾ ਨਹੀਂ। ਆਪਾਂ ਅੰਦਰ ਬੈਠੇ ਪੁੱਛਾਂਗੇ ਨਾ, ਕੌਣ ਹੈ ਭਾਈ, ਕਿਵੇਂ ਆਇਆ, ਪੁੱਛਦੇ ਆ। ਹੁਣ ਮੰਗਤਾ ਖੜਾ ਤੇਰੇ ਬੂਹੇ ਦੇ ਵਿੱਚ, ਆਪਾਂ ਪੁੱਛਾਂਗੇ ਕੌਣ ਹੈ ਭਾਈ, ਕਿੱਥੋਂ ਆਇਆ, ਕੀ ਲੈਣਾ। ਹੁਣ ਮੰਗਤਾ ਸੰਗ ਜੇ ਤੇ ਬੋਲੇ ਕੁਝ ਨਾ, ਤੇ ਆਪਾਂ ਕਈ ਵਾਰ ਹੋ ਸਕਦਾ ਉਹਨੂੰ ਧੱਕਾ ਵੀ ਮਾਰ ਦਈਏ, ਲੱਫੜ ਵੀ ਮਾਰ ਦਈਏ, ਕੌਣ ਹੈ ਮੇਰੇ ਬੂਹੇ ਤੇ ਖਲੋਤਾ ਹੈ? ਆਖੋ ਸਤਨਾਮ
ਸ਼੍ਰੀ ਵਾਹਿਗੁਰੂ ਜੀ।
ਸੰਗ ਗਿਆ ਤਾਂ ਵੀ ਖੈਰ ਨਹੀਂ ਪੈਣੀ। ਤੇ ਜੇ ਮੰਗਤਾ ਕਹਿੰਦੇ ਬਣ ਕੇ ਆਕੜ ਕਰੇ, ਫਿਰ ਆਪਾਂ ਕੀ ਕਹਿਣੇ ਆ, ਨਾਲੇ ਮੰਗਦਾ ਫਿਰਦਾ ਤੇ ਨਾਲੇ ਆਕੜਾਂ ਕਰਦਾ। ਹਾਂਜੀ, ਆਪਾਂ ਗੁਰੂ ਦੇ ਦਰ ਦੇ ਮੰਗਤੇ ਆ ਨਾ ਜੀ, ਇੱਥੇ ਆਕੜਾਂ ਨਹੀਂ ਚੱਲਦੀਆਂ।
ਇੱਥੇ ਸੰਗੋ ਵੀ ਨਾ। ਜਦੋਂ ਵੀ ਆਪਾਂ ਗੁਰੂ ਦੇ ਘਰੇ ਆਈਏ ਨਾ, ਪਾਠ ਹੁੰਦਾ ਹੈ ਜਾਂ ਗੁਰਬਾਣੀ ਪੜ੍ਹੀ ਜਾਂਦੀ ਹੈ ਜਾਂ ਕੀਰਤਨ ਹੁੰਦਾ ਹੈ, ਉਦੋਂ ਕਦੀ ਵੀ ਸੰਗਿਓ ਨਾ ਬੋਲਣ ਲੱਗਿਆ। ਤੇ ਯਾਦ ਰੱਖਿਓ, ਬੱਚਾ ਖੇਡਦਾ ਹੋਵੇ ਨਾ ਤੇ ਮਾਂ ਕੰਮ ਧੰਦਾ ਕਰਦੀ ਰਹਿੰਦੀ ਹੈ। ਆਖੋ ਸਤਨਾਮ ਮਾਂ ਨੂੰ ਪਤਾ ਹੁੰਦਾ ਮੇਰਾ ਬੱਚਾ ਖੇਡੀ ਜਾਂਦਾ, ਚੱਲ ਕੋਈ ਗੱਲ ਨਹੀਂ।
ਸ੍ਰੀ ਵਾਹਿਗੁਰੂ ਜੀ।
ਕਹਿੰਦੇ ਮਾਂ ਆਟਾ ਗੁੰਨਣ ਲੱਗ ਪਈ ਤੇ ਬੱਚਾ ਰੋਣ ਲੱਗ ਪਿਆ। ਕਹਿੰਦੇ ਮਾਂ ਆਟਾ ਛੱਡ ਕੇ ਵੀ ਆਪਣੇ ਬੱਚੇ ਨੂੰ ਗੋਦ ਵਿੱਚ ਲੈ ਲੈਂਦੀ ਹੈ। ਜਿੰਨਾ ਚਿਰ ਬੋਲੇਗਾ ਨਹੀਂ, ਇਹ ਗੱਲ ਨਹੀਂ ਬਣੇਗੀ। ਠੀਕ ਆ, ਵੱਖਰੀ ਗੱਲ ਆਪਾਂ ਕਹਿਣੇ ਆ ਬਿਨ ਬੋਲਿਆ ਸਭ ਕੁਛ ਪਰ ਬੋਲਣਾ ਤੇ ਪਊਗਾ ਨਾ, ਸੰਗਤ ਵਿੱਚ ਆ ਕੇ ਵਾਹਿਗੁਰੂ ਵਾਹਿਗੁਰੂ ਤੇ ਕਹਿਣਾ ਪਊਗਾ।
ਜਾਣਦਾ,
ਇਹ ਤੇ ਕਹਿਣਾ ਹੀ ਪੈਣਾ, ਇਹ ਤੇ ਕਹਿਣਾ ਹੀ ਪਊਗਾ ਨਾ। ਸਗਲ ਦਵਾਰ ਕੋ ਛਾੜ ਕੇ ਗਹਿਓ ਤੁਹਾਰੋ ਇਹ ਤੇ ਕਹਿਣਾ ਪਊਗਾ ਨਾ, ਇਹ ਤੇ ਕਹਿਣਾ ਪਊਗਾ।
ਦੁਆਰ,
ਤੁਮ ਹੋ ਸਭ ਰਾਜਨ ਕੇ ਰਾਜਾ, ਆਪੇ ਆਪ
ਗਰੀਬ ਨਿਵਾਜਾ।
ਜਿੰਨਾ ਚਿਰ ਕਵਾਂਗੇ ਨਹੀਂ ਫਿਰ ਝੋਲੀਆਂ ਨਹੀਂ ਭਰਦਾ। ਸਾਡੇ ਅੰਦਰ ਭਾਵਨਾ ਹੋਵੇ, ਸਾਡੇ ਅੰਦਰ ਸ਼ਰਧਾ ਹੋਵੇ, ਫਿਰ ਗੁਰੂ ਦੀਆਂ ਰਹਿਮਤਾਂ ਨੇ। ਲਓ ਮੈਂ ਛੋਟੀ ਜਿਹੀ ਇਤਿਹਾਸ ਦੀ ਗੱਲ ਕਰਕੇ ਫਿਰ ਮੇਰਾ ਉਦੋਂ ਨੂੰ ਟਾਈਮ ਹੋ ਜਾਏਗਾ। ਕਹਿੰਦੇ ਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾ ਜੀ ਸੁਣਿਓ, ਉਹਨਾਂ ਦੇ ਦਰਬਾਰ ਤੇ ਅਨੇਕਾਂ ਸੰਗਤਾਂ ਆਉਂਦੀਆਂ ਨੇ। ਮੈਂ ਐਸੇ ਆਧਾਰ ਤੇ ਗੱਲ ਕਰਦਾ, ਜਿਹੜਾ ਹੁਕਮਨਾਮਾ ਸਾਹਿਬ ਆਇਆ ਸੀ ਨਾ, ਉਹੀ ਸ਼ਬਦ ਪੜ੍ਹਿਆ, ਉਸੇ ਵਿਸ਼ੇ ਤੇ ਹੀ ਮੈਂ ਗੱਲ ਕਰਦਾ। ਸੁਖ ਸਾਗਰ ਗੁਰ ਪਾਇਆ ਤਾਂ ਸਹਿਸਾ ਸਗਲ, ਜਿਨ੍ਹਾਂ ਨੇ ਪ੍ਰਮਾਤਮਾ ਨੂੰ ਖੁਸ਼ ਕਰ ਲਿਆ ਉਹਨਾਂ ਦੇ ਸਾਰੇ ਸੰਸੇ ਚਿੰਤੇ ਖਤਮ ਹੋ ਜਾਂਦੇ ਨੇ।
ਮਿਟਾਇਆ।
ਪਰ ਇਹਨੂੰ ਖੁਸ਼ ਕਰਨਾ ਬੜਾ ਔਖਾ ਹੈ। ਆਪਾਂ ਟਰਾਲੀਆਂ ਤੇ ਲਿਖ ਤੇ ਲੈਨੇ ਆ, ਤੁਸੀਂ ਜਿੰਨੇ ਜਾਣੇ ਬੈਠੇ ਹੋ ਨਾ, ਇੱਥੇ ਆਏ ਹੋ, ਤੁਹਾਡੇ ਕਈਆਂ ਦੀਆਂ ਟਰਾਲੀਆਂ ਤੇ ਲਿਖਿਆ ਹੋਣੀ ਹੈ ਪੰਕਤੀ, ਅਕਸਰ ਆਪਾਂ ਪੜ੍ਹਦੇ ਵੀ ਆ, ਲਿਖਾਉਣੇ ਵੀ ਆ। ਕਿਹੜੀ? ਇੱਕ ਵਾਰ ਗਾ ਕੇ ਪੜ੍ਹੇ। ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ, ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ।
ਓ ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜਗ ਭਾਵੇਂ ਸਾਰਾ ਰੁੱਸ ਜੇ। ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜਗ ਭਾਵੇਂ ਸਾਰਾ ਰੁੱਸ ਜੇ।
ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜਗ ਭਾਵੇਂ ਸਾਰਾ ਰੁੱਸ ਜੇ। ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜਗ ਭਾਵੇਂ ਸਾਰਾ ਰੁੱਸ ਜੇ।
ਮੇਰਾ ਰੁੱਸੇ ਨਾ, ਮੇਰਾ ਰੁੱਸੇ ਨਾ ਜੀ ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ, ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ।
ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ। ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ
ਸਾਰਾ ਰੁੱਸ ਜੇ।
ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ। ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ।
ਮੇਰਾ ਰੁੱਸੇ ਨਾ, ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ, ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ।
ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ। ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ
ਸਾਰਾ ਰੁੱਸ ਜੇ।
ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ। ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ। ਜੱਗ ਭਾਵੇਂ ਸਾਰਾ ਰੁੱਸ ਜੇ। ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ।
ਮੇਰਾ ਰੁੱਸੇ ਨਾ, ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ, ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ। ਇਹ ਆਪਾਂ ਅਕਸਰ ਟਰਾਲੀਆਂ ਤੇ ਲਿਖਿਆ ਪੜ੍ਹਦੇ ਹਾਂ, ਪਰ ਮਾਫ ਕਰਿਓ, ਅਸੀਂ ਲਿਖਣ ਤੱਕ ਸੀਮਤ ਹੈ, ਮੰਨਦੇ ਅਸੀਂ ਹੈ ਨਹੀਂ। ਮੁੰਡੇ ਦਾ ਵਿਆਹ ਰੱਖ ਲਿਆ, ਅਖੰਡ ਪਾਠ ਕਰਾ ਲਿਆ ਜਾਂ ਸਹਿਜ ਪਾਠ ਕਰਾਇਆ, ਭੋਗ ਪਿਆ, ਹਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਗਏ ਨਹੀਂ, ਟੈਂਟ ਦੇ ਵਿੱਚ ਅਸੀਂ ਬੋਤਲਾਂ ਖੋਲ੍ਹ ਲੈਂਦੇ ਹਾਂ, ਉੱਥੇ ਮੀਟ ਸ਼ਰਾਬਾਂ ਚੱਲਦੇ। ਦੱਸੋ ਫਿਰ ਇੱਕ ਪਾਸੇ ਤੇ ਅਰਦਾਸ ਕੀਤੀ ਹੈ ਕਿ ਸੱਚੇ ਪਾਤਸ਼ਾਹ ਸੇਵਕਾਂ ਦੇ ਕਾਰਜ ਨੇ ਅੰਗ ਸੰਗ ਹੋ ਕੇ ਸਹਾਇਤਾ ਕਰਨੀ। ਹੁਣ ਕੀ ਸਹਾਇਤਾ ਕਰੂਗਾ ਬਾਜਾਂ ਵਾਲਾ ਬਈ? ਜਿਹੜੀ ਚੀਜ਼ ਬਾਜਾਂ ਵਾਲੇ ਨੂੰ ਪਸੰਦ ਨਹੀਂ, ਮੰਨ ਕੇ ਚੱਲੋ ਜਿਹੜੀ ਚੀਜ਼ ਮਾਪਿਓ ਨੂੰ ਪਸੰਦ ਨਹੀਂ ਤੇ ਬੱਚਾ ਉਹ ਫੇਰ ਕਰੇ ਤੇ ਮਾਪਿਓ ਖੁਸ਼ ਕਿਵੇਂ ਹੋਊਗਾ? ਬੋਲੋ।
ਹੁਣ ਮਾਂ-ਬਾਪ ਕਹਿੰਦਾ ਪੁੱਤਰਾ ਫਲਾਣੇ ਬੰਦੇ ਕੋਲ ਬਹਿਣਾ ਨਹੀਂ, ਤੂੰ ਠੀਕ ਨਹੀਂ ਹੋ। ਹੈਂ, ਆਪਾਂ ਬੱਚੇ ਨੂੰ ਸਮਝਾਉਣੇ ਆ ਫਲਾਣੇ ਮੁੰਡੇ ਕੋਲ ਬਹਿਣਾ ਨਹੀਂ, ਤੈਨੂੰ ਵਿਗਾੜ ਦੂਗਾ, ਉਹਦੇ ਕੋਲ ਬਹਿਣਾ ਨਹੀਂ। ਤੇ ਬੱਚਾ ਕਹਿੰਦਾ ਮੈਂ ਤੇ ਬੈਠੂੰਗਾ। ਦੱਸੋ ਆਪਾਂ ਖੁਸ਼ ਹੋ ਜਾਂਗੇ? ਇੱਕ ਆਪਾਂ ਦੁਨਿਆਵੀ ਮਾਂ-ਬਾਪ ਐ, ਇਹ ਤੇ ਦੀਨ ਦੁਨੀਆ ਦਾ ਮਾਲਕ ਹੈ। ਜਿਹੜੀ ਚੀਜ਼ ਤੋਂ ਇਹ ਵਰਜਦਾ ਆਪਾਂ ਫੇਰ ਕਰਦੇ ਆਂ। ਫਿਰ ਮਾਫ ਕਰੋ, ਪਰ ਕਲਗੀ ਵਾਲਾ ਸਹਾਇਤਾ ਕਿਵੇਂ ਕਰੂਗਾ? ਕਲਗੀਆਂ ਵਾਲਾ ਸਹਾਇਤਾ ਤਾਂ ਕਰੇਗਾ ਜੇ ਕਲਗੀਆਂ ਵਾਲੇ ਦੀਆਂ ਗੱਲਾਂ ਨੂੰ ਮੰਨਾਂਗੇ ਆਪਾਂ। ਅਨੰਦਪੁਰ ਸਾਹਿਬ ਦੀ ਧਰਤੀ ਤੇ ਬੜੀਆਂ ਸੰਗਤਾਂ ਜਾਂਦੀਆਂ ਨੇ। ਕੋਈ ਗੁਰਮੁਖ ਪਿਆਰਾ ਘਰੋਂ ਦੁਖੀ ਬੜਾ ਸੀ, ਸੁਣਿਓ ਮੇਰੀ ਗੱਲ ਨੂੰ ਧਿਆਨ ਨਾਲ। ਉਹ ਚੱਲਦਾ ਚੱਲਦਾ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚ ਗਿਆ। ਕਲਗੀਧਰ ਪਾਤਸ਼ਾਹ ਦਰਬਾਰ ਲੱਗਿਆ। ਉਹ ਜਦੋਂ ਗਿਆ ਨਾ, ਉਹਨੇ ਸੋਚਿਆ ਮੈਂ ਗੁਰੂ ਸਾਹਿਬ ਤੋਂ ਆ ਵੀ ਮੰਗਾਂਗਾ, ਆ ਵੀ ਮੰਗਾਂਗਾ, ਆ ਵੀ ਮੰਗਾਂਗਾ, ਕਿਉਂਕਿ ਆਪਾਂ ਮੰਗਤੇ ਆਂ ਤੇ ਮੰਗਤੇ ਦਾ ਕੰਮ ਕੀ ਹੁੰਦਾ ਹੈ? ਬੋਲੋ, ਮੰਗਣਾ। ਮੰਗਤਾ ਰੱਜਦਾ ਨਹੀਂ ਹੁੰਦਾ ਕਦੀ ਵੀ। ਤੁਸੀਂ ਮੰਗਤੇ ਨੂੰ ਦੇਈ ਜਾਓ, ਦੇਈ ਜਾਓ, ਕਦੀ ਮੰਗਤੇ ਦਾ ਢਿੱਡ ਨਹੀਂ ਭਰਦਾ। ਅਸੀਂ ਵੀ ਗੁਰੂ ਦੇ ਦਰ ਦੇ ਮੰਗਤੇ ਆਂ, ਜਿੰਨਾ ਚਿਰ ਜ਼ਿੰਦਗੀ ਆ ਮੰਗਦੇ ਹੀ ਰਹਿਣਾ। ਬੱਚੇ ਦਾ ਵਿਆਹ ਨਹੀਂ ਹੁੰਦਾ, ਆਪਾਂ ਮੰਗਦੇ ਕੀ ਐ? ਮੇਰੇ ਪੁੱਤ ਦਾ ਬੋਲੋ ਵਿਆਹ ਹੋ ਜਾਏ। ਮੰਗ ਲਿਆ, ਸਮਾਂ ਪਿਆ, ਹੁਣ ਉਸ ਬੱਚੇ ਦੇ ਘਰੇ ਔਲਾਦ ਨਹੀਂ ਹੁੰਦੀ, ਭਾਵ ਕਿ ਮੇਰੇ ਘਰੇ ਪੋਤਰਾ ਨਹੀਂ ਹੁੰਦਾ, ਫੇਰ ਮੰਗਦੇ ਰਹਿਣਾ ਆਪਾਂ, ਸੱਚੇ ਪਾਤਸ਼ਾਹ ਮੇਰੇ ਘਰੇ ਪੋਤਰਾ ਹੋ ਜੇ। ਹਾਂਜੀ, ਹੁਣ ਚਲੋ ਮਾਲਕ ਨੇ ਪੋਤਰਾ ਕਿਰਪਾ ਕਰਤੀ, ਪੋਤਰਾ ਹੋ ਗਿਆ। ਬੱਚਾ ਹੁਣ ਪੜ੍ਹਨੇ ਪਾਇਆ, ਪੋਤਰਾ ਸਹੀ ਢੰਗ ਨਾਲ ਪੜ੍ਹਦਾ ਨਹੀਂ, ਫੇਰ ਮੰਗਾਂਗੇ ਸੱਚੇ ਪਾਤਸ਼ਾਹ ਮੇਰੇ ਪੋਤਰੇ ਨੂੰ ਪੜ੍ਹਾਈ 'ਚ ਹੁਸ਼ਿਆਰ ਕਰ। ਮੰਗਦੇ ਹੀ ਰਹਿਣਾ, ਜਿੰਨਾ ਚਿਰ ਜ਼ਿੰਦਗੀ 'ਚ ਸਾਹ ਨੇ ਅਸੀਂ ਮੰਗਦੇ ਰਹਿਣਾ। ਤੇ ਮਾਫ ਕਰਿਓ, ਮੰਗਣਾ ਵੀ ਚੰਗਾ ਹੈ ਜੇ ਅਸੀਂ ਆਪਣੇ ਮਾਲਕ ਤੋਂ ਮੰਗਾਂਗੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਮੰਗਾਂਗੇ। ਜੇ ਸਿੱਖ ਹੋ ਕੇ ਮੜੀਆਂ ਮਸਾਣੀਆਂ ਕਬਰਾਂ ਤੇ ਜਾਵਾਂਗੇ, ਫਿਰ ਉਹ ਮੰਗਣਾ ਚੰਗਾ ਨਹੀਂ ਹੁੰਦਾ। ਆਪਣੇ ਮਾਪਿਓ ਤੋਂ ਮੰਗਣਾ ਕੋਈ ਸੰਗ ਸ਼ਰਮ ਨਹੀਂ ਹੁੰਦੀ। ਬੱਚਾ ਆਪਣੇ ਮਾਂ-ਬਾਪ ਤੋਂ ਮੰਗੇ ਉਹਦਾ ਹੱਕ ਹੁੰਦਾ ਹੈ। ਜੇ ਬੱਚਾ ਕਿਸ ਦਰ ਦਰ ਤੋਂ ਮੰਗੇ ਤੇ ਲੋਕੀ ਕਹਿੰਦੇ ਹੁੰਦੇ ਨੇ ਫਲਾਣੇ ਦਾ ਪੁੱਤ ਲੋਕਾਂ ਤੋਂ ਮੰਗਦਾ ਫਿਰਦਾ ਹੈ। ਆਖੋ ਸਤਨਾਮ।